ਨੰਬਰ ਵੀ ਉਹਨੇ ਹੁਣ ਕਿੱਦਾਂ ਲਾਇਆ, ਹੁਣ ਇਹਦਾ ਪੁਲਿਸ ਟ੍ਰੇਸ ਕਰੂਗੀ ਕਿ ਬਾਕੀ ਉਹ ਨੰਬਰ ਵੀ ਜਾਲੀ ਆ, ਗੱਡੀ ਵੀ ਜਾਲੀ ਆ, ਬੰਦੇ ਕਿੱਦਾਂ ਲੱਗੇ ਐਫਰਟਸ ਕਰਨ। ਚਲੋ ਦੇਖਦੇ ਕਿੱਥੇ ਤੱਕ ਪਹੁੰਚਦੇ। Let's hope hope for positive. ਠੀਕ ਹੈ ਜੀ।
ਦੋ ਵਜੇ ਮੈਂ ਆ ਜਾਣਾ ਐਤਵਾਰ ਨੂੰ।
ਆਲਾ ਮਤਲਬ ਉਹਨੇ ਕਹਿਣਾ ਜੀ ਇਹ ਦੋ ਕਿਲੋ ਨਹੀਂਗਾ, ਇਹ ਜ਼ਿਆਦਾ ਹੈ।
ਹਾਂ ਇਹ
ਉਹ ਐਵੇਂ ਪੰਗੇ 'ਚ ਪਾਵਾਂਗੇ। ਮੈਂ ਕੋਰੀਅਰ 'ਚ ਦੇ ਆਇਆ, ਕੋਰੀਅਰ ਵਾਲੇ ਨੇ ਕੀ ਕੀਤਾ, ਆ ਚੱਕ ਲਿਆ, ਆਹ ਪੈਕਟ ਚੱਕਿਆ ਨਹੀਂ।
ਉਹ ਸਾਰੀ ਵੇਖੀ ਦੇ ਹੁੰਦਾ।
ਇਹ ਪਾਰਟ ਆਫ ਲਾਈਫ ਹੈ। ਇਹ ਤਾਂ ਹੁਣ ਇਹੀ ਕਹਿਣਾ, ਜਿਹਦਾ ਦਾ ਕੰਮ ਕਰੋਗੇ ਮੱਤ ਵੱਜ ਗਈ।
ਭੱਜ ਕੇ ਮੁੰਡਾ ਰੋਟੀ ਵਾਸਤੇ ਤੱਕ ਜਾਇਆ, ਉਹ ਤੇ ਗਏ ਵੀ ਨਹੀਂ ਆਏ, ਉਹਨੂੰ ਪਰੌਂਠਾ ਪਰਾਠਾ ਖਵਾਇਆ ਵੀ ਉਸੇ ਬਹਾਨੇ।
ਗੱਲ ਉਹੀ ਹੈ ਨਾ, ਬੰਦਾ ਜਿੰਨਾ ਮਰਜ਼ੀ ਅਲਰਟ ਰਵੇ,
ਮੈਂ ਕਿਹਾ ਉਸੇ ਬਹਾਨੇ ਜਾਏ।
ਹੋ ਜਾਂਦਾ।
ਨਾ ਘੱਟ ਨਹੀਂ ਹੋਊ, ਹੋਰ ਜ਼ਿਆਦਾ ਹੋਊ।
ਇਹ ਬਾਹਰ ਨਿਕਲ।
ਇਹ ਜਨੂਨ ਹੀ ਹੁੰਦਾ ਕੋਈ ਭਾਜੀ।
ਮੋਬਾਈਲ ਨੰਬਰ
ਬਾਹਠ ਅੱਸੀ।
ਮੋਬਾਈਲ ਨੰਬਰ ਸ਼ੰਕਰ।
ਬਾਹਠ ਅੱਸੀ।
ਬਾਹਠ
ਅੱਸੀ।
ਹਾਂ।
ਹਾਂਜੀ ਮਨੀਸ਼ ਜੀ, ਕੀ ਗੱਲਬਾਤ ਹੋਈ ਆ?
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਕਾਲ ਆਈ, ਮੈਨੂੰ ਪਰਸਨਲੀ WhatsApp ਕਾਲ ਸੀਗੀ। ਮੈਂ ਨੋਟਿਸ ਵੀ ਨਹੀਂ ਕਰ ਸਕਿਆ ਕਿ ਇਹ WhatsApp ਕਾਲ ਆ। ਇੱਕ ਕਾਲ ਆਈ ਕਿ ਤੁਹਾਡੀ ਸ਼ਾਪ ਕਿੰਨੇ ਵਜੇ ਖੁੱਲ੍ਹਦੀ ਹੈ ਅਤੇ ਸਾਨੂੰ ਸਮਾਨ ਚਾਹੀਦਾ ਕੁਛ। ਅਤੇ ਮੈਂ ਉਹਨਾਂ ਨੂੰ ਗਾਈਡ ਕਰਦਾ ਰਿਹਾ ਵੀ ਇੰਨੇ ਵਜੇ ਅਸੀਂ ਸ਼ਾਪ ਖੋਲ੍ਹਦੇ ਹਾਂ ਅਤੇ ਇੰਨੇ ਵਜੇ ਅਸੀਂ ਸਮਾਨ ਦਿਖਾ ਸਕਦੇ ਹਾਂ। ਤੋਂ ਕਰੀਬ ਸਾਢੇ ਦਸ ਵਜੇ ਦਾ ਮੈਂ ਉਹਨੂੰ ਟਾਈਮ ਦਿੱਤਾ ਕਿ ਸੋਨੇ ਦਾ ਕੰਮ ਹੈ ਜੀ, ਕੱਪੜੇ ਦਾ ਔਰ ਗੋਲਡ ਦਾ ਕੰਮ ਹੈ ਮੇਰਾ।
ਸਰ, ਕੰਮ ਕੀ ਕਰਦੇ ਆਪਾਂ?
ਓਕੇ।
ਨੌਰੇ ਰਾਮ ਧੀਰ ਜਿਊਲਰ ਦੇ ਨਾਮ 'ਤੇ ਸਾਡੀ ਸ਼ਾਪ ਹੈ।
ਓਕੇ।
ਔਰ ਉਹਦੇ ਵਿੱਚ ਅੱਜ ਜਿੱਦਾਂ ਕਹਿ ਲਓ ਵੀ ਠੱਗੀ ਜਿਹੜੀ ਸਾਡੇ ਨਾਲ ਹੋਈ ਹੈ, ਦੋ ਰਿੰਗਸ ਸਾਡੇ ਕੋਲ ਉਹਨਾਂ ਨੇ ਮੰਗੀਆਂ ਵੀ ਅਸੀਂ, ਮੈਂ ਐਸ ਬੀ I bank ਤੋਂ ਨਕੋਦਰ ਬ੍ਰਾਂਚ ਤੋਂ ਮੈਨੇਜਰ ਹਾਂ, ਆਹ ਮੇਰਾ ਨਾਮ ਹੈ ਸਰ, ਕਿ ਤੁਸੀਂ ਕਾਈਂਡਲੀ ਮੈਨੂੰ, ਬੜੇ ਰਿਸਪੈਕਟਫੁਲੀ ਉਹਨਾਂ ਨੇ ਮੇਰੇ ਨਾਲ ਹਿੰਦੀ 'ਚ ਗੱਲ ਕੀਤੀ ਕਿ ਮੈਨੂੰ ਦੋ ਮੁੰਦੀਆਂ ਤੁਸੀਂ ਭੇਜ ਸਕਦੇ ਹੋ? ਮੈਂ ਕਿਹਾ ਬਿਲਕੁਲ ਭੇਜਾਂਗੇ। ਕਹਿੰਦਾ ਜੀ ਪਹਿਲਾਂ ਡਿਜ਼ਾਈਨ ਭੇਜ ਦਿਓ। ਮੈਂ ਉਹਨਾਂ ਨੂੰ ਡਿਜ਼ਾਈਨ ਦੀ ਫੋਟੋ ਭੇਜ ਦਿੱਤੀਆਂ। ਜਦੋਂ ਡਿਜ਼ਾਈਨ ਦੀਆਂ ਫੋਟੋਜ਼ ਗਈਆਂ ਤਾਂ ਉਹਨਾਂ ਨੇ ਦੋ ਮੁੰਦੀਆਂ ਪਸੰਦ ਕੀਤੀਆਂ ਅਤੇ ਸਾਨੂੰ ਕਹਿੰਦੇ ਜੀ ਆਹ ਦੋ ਮੁੰਦੀਆਂ ਸਾਨੂੰ ਡਿਲੀਵਰ ਕਰਾ ਦਿਓ। ਮੈਂ ਉਹਨੂੰ ਕਿਹਾ ਜੀ, ਮੁੰਡੇ ਨੂੰ ਕਿਹਾ ਜਾ ਕੇ ਡਿਲੀਵਰ ਕਰਿਆ। ਹੁਣ ਸਾਨੂੰ ਇਹ ਆਈਡੀਆ ਨਹੀਂ ਸੀਗਾ ਵੀ ਉਹ ਬ੍ਰਾਂਚ ਦੇ ਵਿੱਚ ਬੈਠਾ ਮੰਗ ਰਿਹਾ ਜਾਂ ਬ੍ਰਾਂਚ ਦੇ ਬਾਹਰ ਬੈਠ ਕੇ ਡਿਮਾਂਡ ਕਰ ਰਿਹਾ। ਚਲੋ ਜੋ ਵੀ ਸੀ, ਕੋਆਰਡੀਨੇਸ਼ਨ ਹੁੰਦੀ ਸੀ। ਮੁੰਡੇ ਨੂੰ ਮੈਂ ਨੰਬਰ ਦਿੱਤਾ ਵੀ ਆਹ ਨੰਬਰ 'ਤੇ ਕਾਲ ਕਰਨੀ ਹੈ ਅਤੇ ਇਹਨਾਂ ਨੂੰ ਜਦ ਤੱਕ ਪੈਸੇ ਨਾ ਦੇਣ ਤਦ ਤੱਕ ਮੁੰਦੀਆਂ ਨਹੀਂ ਦੇਣੀਆਂ, ਅਸੀਂ ਗਾਈਡ ਕਰ ਸਕਦੇ। ਉਹ ਜਦੋਂ ਮੁੰਡੇ ਨੇ ਉਹਨੂੰ ਫੜਾਈਆਂ, ਉਹ ਗੱਡੀ ਦੇ ਵਿੱਚ ਹੀ ਬਾਹਰ ਰੋਡ ਦੇ ਉੱਤੇ ਹੀ ਬੈਠੇ ਸੀ। ਦੂਸਰਾ ਮੁੰਡਾ ਗੱਡਾ ਡਰਾਈਵਰ ਸਾਡਾ ਗੱਡੀ ਸਾਈਡ 'ਤੇ ਲਾਉਣ ਲੱਗ ਗਿਆ, because S B I ਦੇ ਬਾਹਰ, ਬ੍ਰਾਂਚ ਦੇ ਬਾਹਰ ਰਸ਼ ਹੁੰਦਾ। ਦੂਜੇ ਨੂੰ ਵੀ ਕਿਹਾ ਸੀ। ਉਹ ਜਿੱਦਾਂ ਹੀ ਉਹਨੇ ਮੁੰਦੀਆਂ ਉਹਦੇ ਕੋਲ ਫੜੀਆਂ, ਕਹਿੰਦਾ ਜੀ ਇੱਥੇ ਫੜਾ ਦੇ, ਅਸੀਂ ਦੇਖ ਲੈਂਦੇ ਹਾਂ, ਅਸੀਂ ਬਾਹਰ ਹੀ ਬੈਠੇ ਹਾਂ, ਪਰ ਸਾਨੂੰ ਕਾਹਲੀ ਅਸੀਂ ਦੇਖਣੀ ਹੈ। ਉਹਨੇ ਮੁੰਦੀਆਂ ਫੜਾਈਆਂ, ਉਹ ਗੱਡੀ ਲੈ ਕੇ ਨਿਕਲ ਗਿਆ।
ਗੱਡੀ ਵਗੈਰਾ ਕਿਹੜੀ ਸੀ, ਕੁਛ ਪਤਾ ਲੱਗਾ?
ਸੋ ਬਾਈ ਐਨੀ ਚਾਂਸ ਉਹ ਮੁੰਡੇ ਨੇ ਗੱਡੀ ਦਾ ਨੰਬਰ ਦੀ ਫੋਟੋ ਖਿੱਚੀ ਹੋਈ ਹੈ। ਉਹ ਅਸੀਂ ਐਸ ਐਚ ਓ ਸਾਹਿਬ ਨੂੰ ਅਸੀਂ ਦੱਸਿਆ, ਸਾਰਾ ਡਿਟੇਲ ਦੱਸੀ ਹੈ।
ਸਰ, ਜਿਹੜਾ ਡਿਲੀਵਰ ਕਰਨ ਗਿਆ ਸੀ ਬੰਦਾ ਆਪਣਾ ਮੁਲਾਜ਼ਮ ਸੀਗਾ ਇੱਕੋ ਹੀ ਸੀ?
ਹਾਂਜੀ ਹਾਂਜੀ ਹਾਂਜੀ, ਦੋਨੋਂ ਮੇਰੇ ਪੁਰਾਣੇ ਬੰਦੇ ਆ, ਦੋਨੋਂ ਸਾਡੇ ਇਮਾਨਦਾਰ, ਉਹਨਾਂ 'ਚ ਸਾਨੂੰ ਕੋਈ ਡਾਊਟ ਨਹੀਂ ਹੈ ਵੀ ਜਿਹਦੇ 'ਚ ਕੋਈ ਇੱਦਾਂ ਦੀ ਅਸੀਂ ਸ਼ੱਕ ਵਾਲੀ ਗੱਲ ਸੋਚੀਏ, ਨਥਿੰਗ ਲਾਈਕ that. ਸਾਡਾ ਮੁੰਡਾ ਸਾਡੇ ਤੋਂ ਤਕਰੀਬਨ ਦਸ ਬਾਰਾਂ ਸਾਲ ਤੋਂ, ਸ਼ੰਕਰ ਮੁੰਡਾ ਜਿਹਨੇ ਹੈਂਡਓਵਰ ਕੀਤੀਆਂ, ਉਹ ਹਾਲੇ ਵੀ ਮੇਰੇ ਕੋਲ ਹੀ ਹੈ, ਦਸ ਬਾਰਾਂ ਸਾਲ ਤੋਂ ਮੇਰੇ ਕੋਲ।
ਮਨੀਸ਼ ਜੀ, ਕਿੰਨੀ ਕੁ ਕੀਮਤ ਹੋ ਸਕਦੀ ਦੋਨਾਂ ਦੀ?
ਸਰ, ਕਿੰਨਾ ਕਿੰਨੀ?
ਦੇਖੋ, ਸੋਨਾ ਮਹਿੰਗਾ ਹੀ ਇੰਨਾ ਹੈ ਜੀ ਕਿ ਕਰੀਬ ਕਰੀਬ ਅੱਜ ਉਹ ਮੁੰਦੀਆਂ ਦੋਨੇ ਲੱਖ ਰੁਪਏ ਤੋਂ ਉੱਪਰ ਦੀਆਂ।
ਤੇ ਹੁਣ ਪੁਲਿਸ ਨੂੰ ਕੰਪਲੇਂਟ ਕਰਤੀ?
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ, ਰਿਟਨ 'ਚ ਦੇ ਦਿੱਤੀ ਹੈ। ਐਸਐਚਓ ਸਾਹਿਬ ਨੇ, ਸੰਜੀਵ ਕੁਮਾਰ ਉਹਨਾਂ ਨੇ ਸਾਨੂੰ ਬੜਾ ਦਿਲਾਸਾ ਦਿੱਤਾ ਔਰ ਉਹਨਾਂ ਨੇ ਆਪਣੀ ਕਾਰਵਾਈ ਵੀ ਸ਼ੁਰੂ ਕੀਤੀ ਹੋਈ ਹੈ। ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ ਤੇ ਮਾਲਕ ਅੱਗੇ ਅਸੀਂ ਅਰਦਾਸ ਕਰਾਂਗੇ ਕਿ ਇਹ 'ਚ ਦੋ ਕੰਮ ਹੋਣਗੇ। ਇੱਕ ਤਾਂ ਮੇਰਾ ਸਮਾਨ ਵਾਪਸ ਆ ਜਾਊਗਾ, ਦੂਸਰਾ ਐਸਐਚਓ ਸਾਹਿਬ ਦੇ ਔਰ ਉਹਨਾਂ ਦੀ ਟੀਮ ਦੇ ਜਿਹੜੇ ਹੈੱਡ ਮੁਨਸ਼ੀ ਆ ਅਮਨਦੀਪ ਹੋਣੀ, ਇਹਨਾਂ ਸਾਰਿਆਂ ਦੇ ਅਸੀਂ ਰਿਸਪੈਕਟ ਕਰਾਂਗੇ। ਬਹੁਤ ਅੱਧਾ ਵੀ ਕਰਦੇ ਆ, ਡਿਪਾਰਟਮੈਂਟ ਆਪਣੀ ਡਿਊਟੀ ਕਰਦਾ, ਸਾਨੂੰ ਉਹਦੇ ਰਿਸਪੈਕਟ ਕਰਨੀ ਚਾਹੀਦੀ ਹੈ ਔਰ ਅਸੀਂ ਐਪਰੀਸ਼ੀਏਟ ਕਰਦੇ ਹਾਂ ਉਹਨਾਂ ਨੂੰ ਕਿ ਜਿੰਨੇ ਉਹਨਾਂ ਨੇ ਮੇਰੇ ਲਈ ਸਵੇਰ ਤੋਂ ਲੈ ਕੇ ਹੁਣ ਤੱਕ, ਮਤਲਬ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਜਿਹੜੀ ਉਹਨਾਂ ਨੇ ਕਾਲਸ ਕਰਨੀਆਂ ਜਾਂ ਕੁਝ ਵੀ ਕਰਨਾ, ਸਾਰੀ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਹੈ।
ਮਨੀਸ਼ ਜੀ, ਸੀਸੀਟੀਵੀ ਕੋਈ ਆਈ ਸਾਹਮਣੇ?
ਹਲੇ ਸਭ ਉਹ ਦੇਖ ਰਹੇ ਆ, ਐਸਐਚਓ ਸਾਹਿਬ ਸਾਰਾ ਕਹਿੰਦੇ ਮੈਂ ਆਪ ਹੀ ਮੌਕਾ ਦੇਖੂੰਗਾ, ਉਹ ਦੇਖ ਕੇ ਪਤਾ ਲੱਗੇਗਾ।
ਠੀਕ ਹੈ।